ਸਤਿ ਸ਼੍ਰੀ ਅਕਾਲ, Randeep Pandher Official ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਰਣਦੀਪ ਪੰਧੇਰ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਕੁਝ ਦਿਨ ਪਹਿਲਾਂ ਆਪਣੇ ਚੈਨਲ ਦੇ ਉੱਤੇ ਇੱਕ ਵੀਡੀਓ ਅਪਲੋਡ ਕੀਤੀ ਸੀ, ਜਿਹਦੇ 'ਚ ਮੈਂ ਕਿਹਾ ਸੀਗਾ ਕਿ ਪਿੰਡਾਂ ਦੇ ਵਿੱਚ ਜਿਹੜੇ ਲਾਲ ਲਕੀਰ ਅੰਦਰਲੇ ਮਕਾਨ ਨੇ, ਉਹਨਾਂ ਮਕਾਨਾਂ ਦੀ ਮਲਕੀਅਤ ਤੁਹਾਡੇ ਨਾਂ ਤੇ ਕਰਨ ਦਾ ਕੰਮ ਜਿਹੜਾ ਹੈਗਾ ਉਹ ਜੋਰਾਂ ਸ਼ੋਰਾਂ ਤੇ ਪੰਜਾਬ ਸਰਕਾਰ ਨੇ ਸ਼ੁਰੂ ਕੀਤਾ ਹੋਇਆ। ਵੈਸੇ ਇਹ ਜਿਹੜਾ ਪ੍ਰੋਜੈਕਟ ਹੈ ਪੰਜਾਬ ਸਰਕਾਰ ਦਾ ਨਹੀਂ ਹੈ, ਇਹ ਕੇਂਦਰ ਸਰਕਾਰ ਦਾ ਹੈ ਤੇ ਇਹ ਤਕਰੀਬਨ ਸਾਰੇ ਪੰਜਾਬ ਦੇ ਵਿੱਚ ਹੀ ਇਹ ਕੰਮ ਜਿਹੜਾ ਹੈਗਾ ਉਹ ਸ਼ੁਰੂ ਹੋ ਚੁੱਕਿਆ। ਕਿਸੇ ਕਿਸੇ ਜ਼ਿਲ੍ਹੇ ਦੇ ਵਿੱਚ ਹਲੇ ਸ਼ੁਰੂਆਤ ਹੈ, ਕਿਸੇ ਕਿਸੇ ਜ਼ਿਲ੍ਹੇ ਦੇ ਵਿੱਚ ਇਹ ਪੂਰਾ ਹੋਣ ਦੇ ਕਿਨਾਰੇ ਹੈ। ਵੈਸੇ ਮੈਂ ਪਿਛਲੀ ਗੱਲਬਾਤ ਦੇ ਵਿੱਚ ਹੀ ਸਾਰੀ ਜਾਣਕਾਰੀ ਦੇ ਦਿੱਤੀ ਸੀ, ਪਰ ਫਿਰ ਵੀ ਬਹੁਤ ਸਾਰੇ ਸਵਾਲ ਸੀ ਤੁਹਾਡੇ, ਬਹੁਤ ਸਾਰੇ ਕਮੈਂਟ ਆਏ ਹੋਏ ਸੀਗੇ, ਤਾਂ ਮੈਂ ਇਹ ਜਿਹੜੀ ਹੈ ਇਸ ਵੀਡੀਓ ਦੇ ਵਿੱਚ ਤੁਹਾਡੇ ਉਹਨਾਂ ਸਾਰੇ ਸਵਾਲਾਂ ਦੇ ਜਵਾਬ ਵੀ ਦਵਾਂਗੀ ਤੇ ਜਿਹੜੀ ਜਾਣਕਾਰੀ ਮੈਨੂੰ ਲੱਗਦਾ ਕਿ ਥੋੜੀ ਜਿਹੀ ਰਹਿ ਗਈ, ਉਹ ਵੀ ਮੈਂ ਤੁਹਾਡੇ ਜਿਹੜੇ ਸਵਾਲ ਹੈ ਉਹਨਾਂ ਦੇ ਜਵਾਬ ਇਸ ਗੱਲਬਾਤ ਦੇ ਵਿੱਚ ਦੇਣ ਦੀ ਕੋਸ਼ਿਸ਼ ਕੀਤੀ ਹੈ। ਸਭ ਤੋਂ ਪਹਿਲੀ ਗੱਲ ਤਾਂ ਇਹ ਕਿ ਇਹ ਪੰਜਾਬ ਸਰਕਾਰ ਦਾ ਨਹੀਂ, ਕੇਂਦਰ ਸਰਕਾਰ ਦਾ ਪ੍ਰੋਜੈਕਟ ਹੈ ਕਿ ਲਾਲ ਲਕੀਰ ਅੰਦਰਲੇ ਜਿਹੜੇ ਮਕਾਨ ਨੇ, ਉਹਨਾਂ ਮਕਾਨਾਂ ਨੂੰ ਜੇ ਪਹਿਲਾਂ ਕਿਸੇ ਦੇ, ਜਿਵੇਂ ਅਸੀਂ ਸਾਰੇ ਹੀ ਜਾਣਦੇ ਹਾਂ ਕਿ ਪਿੰਡਾਂ ਤੇ ਸ਼ਹਿਰਾਂ ਦੋਵਾਂ ਦੇ ਵਿੱਚ ਲਾਲ ਲਕੀਰ ਵਾਲਾ ਰਕਬਾ ਮੌਜੂਦ ਹੈ, ਸਿਰਫ ਇਕੱਲੇ ਪਿੰਡਾਂ ਦੇ ਵਿੱਚ ਨਹੀਂ, ਪਿੰਡ ਤਾਂ ਹੈਗੇ ਹੀ ਨਹੀਂ ਲਾਲ ਲਕੀਰ ਦੇ ਅੰਦਰ, ਬਹੁਤ ਸਾਰੀ ਰਿਹਾਇਸ਼ ਜਿਹੜੀ ਪਿੰਡਾਂ ਦੀ ਹੈ ਉਹ ਲਾਲ ਲਕੀਰ ਦੇ ਅੰਦਰ ਹੈ, ਪਰ ਇਸ ਤੋਂ ਬਿਨਾਂ ਸ਼ਹਿਰਾਂ ਦੇ ਵਿੱਚ ਵੀ ਬਹੁਤ ਸਾਰੇ ਜਿਹੜੇ ਪ੍ਰਾਪਰਟੀ ਹੈ ਉਹ ਲਾਲ ਲਕੀਰ ਦੇ ਅੰਦਰ ਹੈ। ਤੇ ਹੁਣ ਇਹ ਇੱਕ ਸੁਨਹਿਰਾ ਮੌਕਾ ਹੈ ਕਿ ਤੁਸੀਂ ਇਹਨੂੰ ਰਜਿਸਟਰ ਕਰਵਾ ਸਕਦੇ ਹੋ। ਹੁਣ ਕਿਸੇ ਨੇ ਕਮੈਂਟ ਕੀਤਾ ਹੋਇਆ ਸੀ ਕਿ ਅਸੀਂ ਤਾਂ ਜੀ ਜਾ ਕੇ ਵੀ ਆਏ, ਅਸੀਂ ਪਤਾ ਵੀ ਕੀਤਾ, ਉਹਨਾਂ ਨੇ ਕਿਹਾ ਕਿ ਹਲੇ ਰਜਿਸਟਰੀਆਂ ਨਹੀਂ ਹੋ ਰਹੀਆਂ। ਤੁਹਾਨੂੰ ਕਿਤੇ ਜਾ ਕੇ ਪਤਾ ਕਰਨ ਦੀ ਜ਼ਰੂਰਤ ਨਹੀਂ ਹੈ। ਅਜਿਹਾ ਜਿਹੜਾ ਹੈਗਾ ਉਹ ਤੁਹਾਨੂੰ ਜਾਓਗੇ ਤੁਸੀਂ ਤੇ ਪੁੱਛੋਗੇ, ਤੁਹਾਨੂੰ ਕਿਸੇ ਨੇ ਸਿੱਧੇ ਰਾਹ ਨਹੀਂ ਪਾਉਣਾ। ਅਸੀਂ ਉਂਝ ਵੀ ਜਾਣਦੇ ਹਾਂ ਵੀ ਸਰਕਾਰੀ ਦਰਬਾਰੇ ਛੇਤੀ ਕੋਈ ਸਿੱਧੀ ਗੱਲ ਜਿਹੜੀ ਹੈਗੀ ਹੈ ਉਹ ਨਹੀਂ ਦੱਸਦਾ। ਦੂਜੀ ਗੱਲ, ਅਧਿਕਾਰੀ ਖੁਦ ਤੁਹਾਡੇ ਘਰਾਂ ਤੱਕ ਆਉਣਗੇ, ਐਸਡੀਐਮ ਸਾਹਿਬ, ਪਟਵਾਰੀ ਸਾਹਿਬ, ਪਿੰਡ ਦੇ ਮੋਤਬਰ ਪੰਚ, ਸਰਪੰਚ, ਨੰਬਰਦਾਰ ਨੂੰ ਨਾਲ ਲੈ ਕੇ ਇਹ ਆਉਣਗੇ ਤੁਹਾਡੇ ਘਰਾਂ ਤੱਕ। ਤੇ ਜਿਵੇਂ ਕਿਸੇ ਨੇ ਨਾ ਮੈਨੂੰ ਇੱਕ ਕਮੈਂਟ ਕੀਤਾ ਹੋਇਆ ਸੀ ਕਿ ਅਜਿਹਾ ਨਹੀਂ ਹੋ ਸਕਦਾ ਜੀ, ਫਿਰ ਚਾਰ ਸੌ ਵੀਹ ਦਾ ਪਰਚਾ ਹੋ ਜਾਊਗਾ ਅਜਿਹਾ ਕਰਨ ਤੇ। ਤਾਂ ਕਿਵੇਂ ਹੋ ਜਾਏਗਾ ਚਾਰ ਸੌ ਵੀਹ ਦਾ ਪਰਚਾ? ਜਦੋਂ ਉਹ ਜਿਹੜਾ ਤੁਹਾਨੂੰ ਇਤਰਾਜ਼ ਦਾ ਸਮਾਂ ਦੇ ਰਹੇ ਆ, ਉਹ ਤਾਂ ਹੀ ਦੇ ਰਹੇ ਆ ਨਾ, ਜਿਹੜੀਆਂ ਹਲੇ ਲਿਸਟਾਂ ਲੱਗੀਆਂ ਨੇ, ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਇੱਕ ਵਾਰ ਜਿਹੜੀ ਪ੍ਰਕਿਰਿਆ ਹੈ ਉਹ ਮੁਕੰਮਲ ਹੋ ਚੁੱਕੀ ਹੈ, ਉੱਥੇ ਕੱਚੀਆਂ ਲਿਸਟਾਂ ਤੇ ਨਕਸ਼ੇ ਸਾਂਝੀਆਂ ਥਾਵਾਂ ਦੇ ਵਿੱਚ, ਗੁਰਦੁਆਰੇ ਦੇ ਵਿੱਚ, ਮੰਦਿਰ ਦੇ ਵਿੱਚ ਜਾਂ ਫਿਰ ਮਸਜਿਦ ਦੇ ਵਿੱਚ ਲੱਗ ਚੁੱਕੇ ਨੇ, ਠੀਕ ਹੈ, ਤਾਂ ਉਹ ਤੁਹਾਨੂੰ ਸਮਾਂ ਦਿੱਤਾ ਗਿਆ ਹੈ। ਫੋਰ ਐਗਜ਼ਾਮਪਲ ਮੈਂ ਤੁਹਾਨੂੰ ਇੱਕ ਉਦਾਹਰਨ ਦੱਸ ਦਿੰਨੀ ਹਾਂ ਕਿ ਮੇਰੇ ਪਿੰਡ ਦੇ ਵਿੱਚ ਜਿਹੜਾ ਨਕਸ਼ਾ ਲੱਗਿਆ, ਉੱਥੇ ਛੇ ਨਵੰਬਰ ਤੱਕ ਦਾ ਸਮਾਂ ਦਿੱਤਾ ਗਿਆ ਹੈ ਕਿ ਇਹ ਨਕਸ਼ਾ ਹੈ, ਜੇ ਇਸ ਨਕਸ਼ੇ ਦੇ ਵਿੱਚ ਕਿਸੇ ਨੂੰ ਲੱਗਦਾ ਹੈ ਕਿ ਉਹਦਾ ਜਿਹੜਾ ਅਧਿਕਾਰ ਖੇਤਰ ਹੈ ਉਹਦੇ ਨਾਲ ਕੋਈ ਛੇੜਛਾੜ ਹੋਈ ਹੈ, ਛੇ ਨਵੰਬਰ ਤੱਕ ਤੁਸੀਂ ਇਤਰਾਜ਼ ਜ਼ਾਹਿਰ ਕਰ ਸਕਦੇ ਹੋ, ਠੀਕ ਹੈ। ਇਹਦੇ ਉੱਤੇ ਜੇਕਰ ਅਸੀਂ ਛੇ ਨਵੰਬਰ ਤੱਕ ਇਤਰਾਜ਼ ਜ਼ਾਹਿਰ ਨਹੀਂ ਕਰਦੇ ਤਾਂ ਉਸ ਤੋਂ ਬਾਅਦ ਸਾਡੇ ਕੋਲ ਕੋਈ ਹੱਕ ਨਹੀਂ ਹੈਗਾ ਕਿ ਅਸੀਂ ਦੁਬਾਰੇ ਇਹਦੇ ਬਾਰੇ ਗੱਲ ਕਰ ਸਕੀਏ, ਕਿਉਂਕਿ ਸਰਕਾਰ ਨੇ ਸਾਨੂੰ ਸਮਾਂ ਤਾਂ ਹੀ ਦਿੱਤਾ ਹੈ, ਇਤਰਾਜ਼ ਜ਼ਾਹਿਰ ਕਰਨ ਦਾ ਸਮਾਂ ਮਿਲਿਆ ਹੈ। ਤੇ ਸਰਕਾਰ ਇਹ ਨਹੀਂ ਕਹੂਗੀ ਕਿ ਜਦੋਂ ਤੁਹਾਨੂੰ ਸਮਾਂ ਦਿੱਤਾ ਸੀ ਇਤਰਾਜ਼ ਜ਼ਾਹਿਰ ਕਰਨ ਦਾ ਤਾਂ ਉਦੋਂ ਤੁਸੀਂ ਕਿੱਥੇ ਸੀ, ਉਦੋਂ ਕਿਉਂ ਨਹੀਂ ਤੁਸੀਂ ਇਸ ਗੱਲ ਦੇ ਉੱਤੇ ਗੌਰ ਕੀਤੀ? ਕਿਉਂਕਿ ਇਹ ਕੰਮ ਜਿਹੜਾ ਹੈਗਾ ਸਿਰਫ ਤੁਹਾਡੇ ਇਕੱਲੇ ਇੱਕ ਪਿੰਡ ਦਾ ਨਹੀਂ ਹੈਗਾ, ਕਿਸੇ ਇੱਕ ਜ਼ਿਲ੍ਹੇ ਦਾ ਨਹੀਂ, ਪੂਰੇ ਪੰਜਾਬ ਦੇ ਵਿੱਚ ਇਹ ਕੰਮ ਹੋਣਾ ਹੈ, ਠੀਕ ਹੈ।
ਕਿਤੇ ਇਹ ਕੰਪਲੀਟ ਹੋਣ ਕਿਨਾਰੇ ਹੈ, ਕਿਤੇ ਕਿਤੇ ਜਿਹੜਾ ਹੈਗਾ ਉਹ ਇਹ ਚੱਲ ਰਿਹਾ। ਜਿਵੇਂ ਕਿਸੇ ਹੋਰ ਦਾ ਇੱਕ ਕਮੈਂਟ ਆਇਆ ਹੋਇਆ ਸੀ ਮੇਰੇ ਕੋਲ, ਜਿਨ੍ਹਾਂ ਨੇ ਕਿਹਾ ਸੀਗਾ ਕਿ ਸ਼ਾਇਦ ਪਿੰਡ ਤਿੰਬਰਪੁਰ ਤੋਂ, ਫਤਿਹਗੜ੍ਹ ਸਾਹਿਬ ਤੋਂ, ਕਿ ਸਾਡੇ ਪਿੰਡ ਦੇ ਵਿੱਚ ਇੱਕ ਸਾਲ ਪਹਿਲਾਂ ਜਿਹੜਾ ਹੈਗਾ ਨਕਸ਼ਾ ਵੀ ਲੱਗ ਚੁੱਕਿਆ ਹੈ, ਲਿਸਟ ਵੀ ਲੱਗ ਚੁੱਕੀ ਹੈ, ਪਰ ਦੁਬਾਰੇ ਹਲੇ ਤੱਕ ਰਜਿਸਟਰੀਆਂ ਨਹੀਂ ਹੋਈਆਂ। ਮੈਂ ਪਿਛਲੀ ਗੱਲਬਾਤ ਦੇ ਵਿੱਚ ਵੀ ਕਿਹਾ ਸੀ ਕਿ ਇਹ ਇੰਨਾ ਸੌਖਾ ਪ੍ਰੋਸੈਸ ਨਹੀਂ ਹੈ, ਇਹ ਕੰਮ ਹਲੇ ਦੋ ਤਿੰਨ ਸਾਲ ਚੱਲੂਗਾ ਲਗਾਤਾਰ, ਕਿਉਂਕਿ ਜਿਨ੍ਹਾਂ ਦੇ ਤਾਂ ਪਹਿਲੀ ਵਾਰ ਦੇ ਵਿੱਚ ਸਹੀ ਆ ਗਏ ਉਹਨਾਂ ਦਾ ਠੀਕ ਹੈ। ਹੁਣ ਜਿਨ੍ਹਾਂ ਜਿਨ੍ਹਾਂ ਨੇ ਤੁਹਾਡੇ ਪਿੰਡ ਦੇ ਵਿੱਚੋਂ ਇਤਰਾਜ਼ ਜ਼ਾਹਿਰ ਕੀਤਾ ਹੋਊਗਾ, ਕਿਸੇ ਦਾ ਘਰ ਰਲ ਗਿਆ ਦੂਜੇ ਦੇ ਨਾਲ, ਠੀਕ ਹੈ, ਕਿਉਂਕਿ ਸਾਡੇ ਜਿਹੜੀ ਇੱਥੇ ਹੁਣ ਮੰਨ ਲਓ ਲਿਸਟ ਲੱਗੀ ਹੈ, ਉਹਦੇ 'ਚ ਕੀ ਹੋਇਆ ਕਿ ਜਿਵੇਂ ਘਰਾਂ ਦੀਆਂ ਛੱਤਾਂ ਜੁੜੀਆਂ ਹੋਈਆਂ ਹੁੰਦੀਆਂ ਨੇ, ਤਾਂ ਕਿਸੇ ਦਾ ਕੁਝ ਹਿੱਸਾ ਕਿਸੇ ਵੱਲ ਚਲੇ ਗਿਆ, ਪਹਿਲੇ ਦਾ ਦੂਜੇ ਵੱਲ, ਦੂਜੇ ਦਾ ਤੀਜੇ ਵੱਲ, ਅਜਿਹਾ ਹੋ ਗਿਆ। ਹੁਣ ਲੋਕੀ ਇਤਰਾਜ਼ ਦੇਣਗੇ, ਇਤਰਾਜ਼ ਤੋਂ ਬਾਅਦ ਇੱਕ ਵਾਰ ਦੁਬਾਰੇ ਫਿਰ ਮਿਣਤੀ ਹੋਊਗੀ, ਫਿਰ ਨਕਸ਼ਾ ਲੱਗੂਗਾ, ਠੀਕ ਹੈ। ਉਹ ਨਕਸ਼ਾ ਲੱਗਣ ਤੋਂ ਬਾਅਦ ਇੱਕ ਵਾਰ ਫਿਰ ਦਰੁਸਤਗੀਆਂ ਹੋਣਗੀਆਂ, ਤੀਜੀ ਵਾਰ 'ਚ ਜਾ ਕੇ ਇਸ ਪ੍ਰਕਿਰਿਆ ਨੇ ਜਿਹੜਾ ਹੈਗਾ ਸੰਪੂਰਨ ਹੋਣਾ। ਇਹ ਕਿਉਂਕਿ ਇਹ ਬਹੁਤ ਬਰੀਕੀ ਦਾ ਕੰਮ ਹੈ, ਇਸ ਕਰਕੇ ਇਹਨੂੰ ਸਮਾਂ ਵੀ ਲੱਗੂਗਾ। ਐਨੀ ਛੇਤੀ ਇਹ ਨਹੀਂ ਵੀ ਇੱਕ ਵਾਰ ਲਿਸਟ ਲੱਗ ਗਈ ਤੇ ਨਾਲ ਦੀ ਨਾਲ ਰਜਿਸਟਰੀਆਂ ਹੋ ਜਾਣਗੀਆਂ, ਪਰ ਜਿਹੜਾ ਤੁਹਾਨੂੰ ਸਮਾਂ ਮਿਲਿਆ ਹੋਇਆ ਉਸ ਸਮੇਂ ਦੇ ਵਿੱਚ ਵਿੱਚ ਇਤਰਾਜ਼ ਦੇਣਾ ਤੁਹਾਡਾ ਬਹੁਤ ਜ਼ਰੂਰੀ ਹੈ। ਜੇ ਤੁਸੀਂ ਇਤਰਾਜ਼ ਨਹੀਂ ਦਿੰਦੇ ਤਾਂ ਫਿਰ ਬਾਅਦ ਦੇ ਵਿੱਚ ਇਹ ਕੰਮ ਮੈਨੂੰ ਤਾਂ ਨਹੀਂ ਲੱਗਦਾ ਕਿ ਹੋਊਗਾ, ਤੇ ਜਾਂ ਫਿਰ ਬਹੁਤ ਮੁਸ਼ਕਿਲ ਇਹ ਹੋਣ ਵਾਲਾ ਹੈ। ਵੈਸੇ ਨਾ ਹੋਣ ਦੇ ਚਾਂਸਸ ਜਿਹੜੇ ਆ ਉਹ ਜ਼ਿਆਦਾ ਨੇ, ਕਿਉਂਕਿ ਦੇਖੋ ਅਸੀਂ ਸਾਰੇ ਜਾਣਦੇ ਹਾਂ ਕਿ ਦੋ ਤਰ੍ਹਾਂ ਦੀਆਂ ਥਾਵਾਂ ਜਿਹੜੀਆਂ ਨੇ ਉਹ ਹੁੰਦੀਆਂ ਨੇ, ਠੀਕ ਹੈ। ਪਹਿਲੀ ਗੱਲ ਤਾਂ ਜਿਹੜੀ ਤਾਂ ਪੰਚਾਇਤੀ ਥਾਂ ਹੈ ਪਿੰਡ ਦੇ ਵਿੱਚ, ਜਿਵੇਂ ਪੰਚਾਇਤੀ ਜ਼ਮੀਨ ਹੁੰਦੀ ਹੈ, ਠੀਕ ਹੈ, ਉਹਨੂੰ ਤਾਂ ਨਾ ਕੋਈ ਖਰੀਦ ਸਕਦਾ ਤੇ ਨਾ ਕੋਈ ਵੇਚ ਸਕਦਾ, ਉਹ ਸਾਂਝੀ ਵਰਤੋਂ ਦੇ ਲਈ ਹੁੰਦੀ ਹੈ ਉਹ ਚੀਜ਼, ਠੀਕ ਹੈ। ਤੇ ਦੂਜੀ ਗੱਲ, ਜਿਹੜੀਆਂ ਰਜਿਸਟਰਡ ਥਾਵਾਂ ਹੁੰਦੀਆਂ ਨੇ, ਜਿਹੜੇ ਨੰਬਰੀ ਜਿਨ੍ਹਾਂ ਨੂੰ ਅਸੀਂ ਕਹਿ ਦਿੰਦੇ ਆ ਕਿ ਇਹ ਨੰਬਰੀ ਹੈ, ਠੀਕ ਹੈ, ਉਹਦੇ 'ਚ ਉਹ ਹੁੰਦੀਆਂ ਜਿਵੇਂ ਸਾਡੀਆਂ ਜ਼ਮੀਨਾਂ ਆਬਾਦੀਆਂ ਹੁੰਦੀਆਂ ਨੇ, ਪਰ ਇਸ ਤੋਂ ਬਿਨਾਂ ਵੀ ਜਿਹੜੀ ਲਾਲ ਲਕੀਰ ਦੇ ਅੰਦਰ ਥਾਂ ਹੈ, ਠੀਕ ਹੈ, ਉਹਦੇ ਵਿੱਚ ਵੀ ਲੋਕਾਂ ਦੇ ਮਕਾਨ ਵੀ ਨੇ, ਲੋਕਾਂ ਦੀਆਂ ਆਬਾਦੀਆਂ ਵੀ ਨੇ, ਪਸ਼ੂਆਂ ਲਈ ਵਾੜੇ ਵੀ ਨੇ। ਤਾਂ ਉਹ ਸਾਰਾ ਜਿਹੜਾ ਹੈਗਾ, ਹੁਣ ਕਿਸੇ ਦਾ ਮਕਾਨ ਆ ਗਿਆ, ਕਿਸੇ ਦਾ ਬਾੜਾ ਨਹੀਂ ਆਇਆ, ਕਿਸੇ ਦਾ ਬਾੜਾ ਆ ਗਿਆ ਜਿਹਦਾ ਉਹਦਾ ਮਕਾਨ ਨਹੀਂ ਆਇਆ, ਤੇ ਫਿਰ ਜਿੱਥੇ ਦੋ ਭਰਾ ਰਹਿ ਰਹੇ ਸੀ ਕਿ ਕਿਸੇ ਦੋ ਭਰਾਵਾਂ ਨੂੰ ਸਾਂਝਾ ਇੱਕ ਰਸਤਾ ਲੱਗਦਾ ਸੀ, ਉਹ ਕਿਸੇ ਇੱਕ ਦੇ ਮਕਾਨ ਦੇ ਵਿੱਚ ਜੁੜ ਗਿਆ। ਅਜਿਹੀਆਂ ਤਾਂ ਬਹੁਤ ਸਾਰੀਆਂ ਸਮੱਸਿਆਵਾਂ ਹਲੇ ਇਹਨਾਂ ਲਿਸਟਾਂ ਦੇ ਵਿੱਚ ਆਉਣਗੀਆਂ। ਤੇ ਉੱਥੇ ਕਿਉਂਕਿ ਕਈ ਵਾਰ ਪਤਾ ਕੀ ਹੁੰਦਾ, ਮੰਨ ਲਓ ਇੱਕ ਭਰਾ ਜਿਹੜਾ ਹੈਗਾ ਉਹ ਪਿੰਡ ਤੋਂ ਬਾਹਰ ਰਹਿ ਰਿਹਾ, ਕਿਤੇ ਬਾਹਰ ਨੌਕਰੀ ਕਰਦਾ, ਤੇ ਦੂਜਾ ਜਿਹੜਾ ਪਿੰਡ ਦਾ ਕੋਈ ਵੀ ਮੋਤਬਰ ਹੈ, ਕਈ ਵਾਰ ਉਹਨੂੰ ਪਤਾ ਹੀ ਨਹੀਂ ਹੁੰਦਾ ਕਿ ਇਹਨਾਂ ਦਾ ਇੱਕ ਹੋਰ ਭਰਾ ਵੀ ਹੈ ਇੱਥੇ ਜਿਹੜਾ ਹਿੱਸੇਦਾਰ ਹੈ, ਜੇ ਕੋਈ ਕਾਫੀ ਸਮੇਂ ਤੋਂ ਬਾਹਰ ਰਹਿ ਰਿਹਾ ਹੋਵੇ, ਠੀਕ ਹੈ, ਜਾਂ ਫਿਰ ਅਗਲੇ ਨੂੰ ਲੱਗਦਾ ਵੀ ਹੋ ਸਕਦਾ ਇਹ ਆਪਣਾ ਹਿੱਸਾ ਲੈ ਕੇ ਚਲਿਆ ਗਿਆ ਹੋਵੇ। ਤਾਂ ਉਹ ਜਿਹੜੀ ਲਿਸਟ ਹੈ, ਦੋ ਢਾਈ ਮਹੀਨੇ ਦਾ ਸਮਾਂ ਤੁਹਾਨੂੰ ਤਾਂ ਹੀ ਮਿਲਦਾ ਕਿ ਤੁਸੀਂ ਇਹਨਾਂ ਨੂੰ ਚੈੱਕ ਕਰੋ ਤੇ ਇਤਰਾਜ਼ ਜ਼ਾਹਿਰ ਕਰ ਸਕੋ। ਹੁਣ ਕਿਸੇ ਨੇ ਮੈਨੂੰ ਕਮੈਂਟ ਕੀਤਾ ਹੋਇਆ ਸੀ ਕਿ ਅਸੀਂ ਤਾਂ ਵਿਦੇਸ਼ ਦੇ ਵਿੱਚ ਆ, ਤੇ ਫਿਰ ਜਿਹੜੇ ਵਿਦੇਸ਼ ਦੇ ਵਿੱਚ, ਜਿਹੜੇ ਫੋਰਨ ਦੇ ਵਿੱਚ ਰਹਿ ਰਹੇ ਨੇ, ਉਹਨਾਂ ਲੋਕਾਂ ਦੀ ਪ੍ਰਾਪਰਟੀ ਦਾ ਕੀ ਹੋਊਗਾ? ਤਾਂ ਇਹਦੇ ਬਾਰੇ ਵੀ ਤੁਹਾਨੂੰ ਘਬਰਾਉਣ ਦੀ ਜਿਹੜੀ ਜ਼ਰੂਰਤ ਉਹ ਨਹੀਂ ਹੈ। ਤੁਸੀਂ ਆਪਣੇ ਪਿੰਡ ਦੇ ਸਰਪੰਚ ਤੇ ਨੰਬਰਦਾਰ ਦੇ ਸੰਪਰਕ ਦੇ ਵਿੱਚ ਰਹਿਣਾ, ਕਿਉਂਕਿ ਇਹ ਥਾਵਾਂ ਤੁਹਾਡੇ ਪਿੰਡ ਦੇ ਸਰਪੰਚ ਤੇ ਨੰਬਰਦਾਰ ਦੀ ਮੌਜੂਦਗੀ ਦੇ ਵਿੱਚ ਹੀ ਤਸਦੀਕ ਹੋਣੀਆਂ ਨੇ।
ਕਿ ਇਹ ਜਗ੍ਹਾ ਇਹਦੀ ਹੈ, ਇਹ ਜਗ੍ਹਾ ਇਹਦੀ ਹੈ। ਤੁਸੀਂ ਉਹਨਾਂ ਨਾਲ ਰਾਬਤਾ ਕਾਇਮ ਰੱਖਣਾ। ਹਾਂ, ਗੌਰ ਤੁਹਾਨੂੰ ਜ਼ਰੂਰ ਕਰਨੀ ਪਊਗੀ, ਠੀਕ ਹੈ, ਕਿਉਂਕਿ ਇਹਨੂੰ ਜਿਹੜਾ ਹੈਗਾ ਉਹ ਤੁਹਾਨੂੰ ਜ਼ਰੂਰੀ ਤੌਰ ਤੇ ਇਹਦਾ ਧਿਆਨ ਜਿਹੜਾ ਹੈ ਉਹ ਰੱਖਣਾ ਹੀ ਪੈਣਾ ਹੈ। ਇਸ ਕਰਕੇ ਕਿਉਂਕਿ ਮੇਰੇ ਕੋਲ ਜਦ ਜਿਵੇਂ ਸਾਡੇ ਇੱਥੇ ਲਿਸਟ ਲੱਗੀ ਤਾਂ ਬਹੁਤ ਸਾਰੇ ਲੋਕੀ ਆਏ, ਉਹਨਾਂ ਨੇ ਕਿਹਾ ਜੀ ਸਾਨੂੰ ਤਾਂ ਦੇਖਣਾ ਹੀ ਨਹੀਂ ਆਉਂਦਾ, ਉਹਦੇ ਚੋਂ ਇਹ ਕਿਵੇਂ ਲਾਤਾ, ਸਾਨੂੰ ਸਮਝ ਹੀ ਨਹੀਂ ਆ ਰਹੀ। ਉਹਨੂੰ ਮੈਂ ਤੁਹਾਨੂੰ ਇੱਕ ਵਾਰ ਫਿਰ ਦੱਸ ਦਿੰਦੀ ਹਾਂ ਕਿ ਉਹਨੂੰ ਸਮਝਣਾ ਕੋਈ ਔਖਾ ਨਹੀਂ ਹੈ। ਤੁਹਾਨੂੰ ਇੱਕ ਲਿਸਟ ਜਾਰੀ ਕੀਤੀ ਹੋਈ ਹੈ, ਠੀਕ ਹੈ, ਉਹਦੇ ਚ ਮੰਨ ਲਓ ਫੋਰ ਐਗਜ਼ਾਮਪਲ ਕਿ ਉਸ ਲਿਸਟ ਦੇ ਵਿੱਚ ਇੱਕ ਤੋਂ ਸੌ ਤੱਕ ਨੰਬਰ ਨੇ, ਤੇ ਫਿਰ ਤੁਹਾਡੇ ਪਿੰਡ ਦਾ ਇੱਕ ਮੈਪ ਲੱਗਿਆ ਹੋਇਆ ਛੱਤਾਂ ਦਾ, ਡਰੋਨ ਨਾਲ ਬਣਿਆ ਹੋਇਆ ਨਕਸ਼ਾ ਉਹ, ਠੀਕ ਹੈ, ਉਤਲਾ ਉਤਲਾ ਛੱਤਾਂ ਦਾ ਤੁਹਾਨੂੰ ਉਹ 'ਚ ਦਿਖਾਈ ਦਿੰਦਾ, ਤੁਹਾਡੇ ਵਿਹੜੇ ਦਿਖਾਈ ਦਿੰਦੇ ਨੇ ਘਰਾਂ ਦੇ, ਠੀਕ ਹੈ। ਤਾਂ ਫਿਰ ਉਹਨਾਂ ਘਰਾਂ ਨੂੰ ਹੀ ਇੱਕ ਤੋਂ ਲੈ ਕੇ ਸੌ ਤੱਕ ਨੰਬਰ ਦਿੱਤਾ ਗਿਆ। ਹੁਣ ਤੁਸੀਂ ਇਹ ਮਿਲਾਉਣਾ ਹੈ ਕਿ ਤੁਹਾਡਾ ਉਸ ਲਿਸਟ ਦੇ ਵਿੱਚ ਜਿਹੜਾ ਨਾਮ ਹੈ ਤੇ ਨਕਸ਼ੇ ਦੇ ਵਿੱਚ ਘਰ ਦੇ ਵਿੱਚ ਜਿਹੜਾ ਨੰਬਰ ਹੈ, ਠੀਕ ਹੈ, ਉਹ ਦੋਨੋਂ ਇੱਕ ਬਰਾਬਰ ਨੇ। ਤੇ ਕਿਉਂਕਿ ਹੁਣ ਅੱਗੇ ਜਿਹੜੀ ਮਾਲਕੀ ਹੈ ਉਹ ਇਹਨਾਂ ਲਿਸਟਾਂ ਦੇ ਨਾਲ ਹੀ ਹੋਣੀ ਹੈ। ਮਲਕੀਅਤ ਜਿਹੜੀ ਹੈ ਨਾ, ਅਸੀਂ ਕਹਿੰਦੇ ਕਿ ਪਿੰਡਾਂ ਵਾਲੀਆਂ ਥਾਵਾਂ ਸਾਨੂੰ ਪਤਾ ਹੈ, ਜਾਂ ਸ਼ਹਿਰਾਂ ਦੀਆਂ ਜਿਹੜੀਆਂ ਲਾਲ ਲਕੀਰ ਵਾਲੀਆਂ ਥਾਵਾਂ, ਇਹ ਕਬਜ਼ੇ ਵਾਲੀਆਂ ਥਾਵਾਂ ਹੁੰਦੀਆਂ ਨੇ। ਹੁਣ ਮਾਲਕੀ ਇਹਨਾਂ ਦੇ ਨਾਲ ਹੀ ਮਿਲਣੀ ਹੈ। ਇਸ ਗੱਲ ਦੇ ਉੱਤੇ ਜ਼ਰੂਰ ਗੌਰ ਕਰਿਓ, ਕਿਉਂਕਿ ਇਹੀ ਜਿਹੜਾ ਕੰਮ ਹੈਗਾ ਨਾ ਇਹ ਸਾਰੇ ਹੀ ਹੋਣਾ। ਹੁਣ ਥੋੜਾ ਜਿਹਾ ਅਸੀਂ ਜਾਣਦੇ ਹਾਂ ਕਿ ਵਿਪਤਾ ਪਈ ਹੋਈ ਹੈ, ਹਨਾ, ਸਾਰਾ ਪ੍ਰਸ਼ਾਸਨ ਉਧਰ ਰੁੱਝਿਆ ਹੋਇਆ, ਹੜ੍ਹਾਂ ਦਾ ਜਿਹੜਾ ਹੈ ਸਰਹੱਦੀ ਇਲਾਕੇ ਦੇ ਵਿੱਚ ਬਹੁਤ ਨੁਕਸਾਨ ਜਿਹੜਾ ਹੈਗਾ ਉਹਨੇ ਕੀਤਾ ਹੋਇਆ ਪਾਣੀ ਨੇ, ਤਾਂ ਇਹਦੇ ਕਰਕੇ ਥੋੜਾ ਜਿਹਾ ਕੰਮ ਢਿੱਲਾ ਹੋ ਸਕਦਾ, ਪਰ ਇਹਦੀ ਗੌਰ ਜ਼ਰੂਰ ਕਰਨੀ ਹੈ। ਇਹ ਨਹੀਂ ਕਹਿਣਾ ਕਿ ਸਾਨੂੰ ਪਤਾ ਨਹੀਂ ਲੱਗਿਆ। ਮੰਨ ਲਓ ਜਿਵੇਂ ਹੁਣ ਸਾਡੇ ਇੱਥੇ ਸਮਾਂ ਦਿੱਤਾ ਗਿਆ, ਠੀਕ ਹੈ, ਸਮਾਂ ਸਾਨੂੰ ਮਿਲਿਆ ਕਿ ਤੁਸੀਂ ਆਪਣੀਆਂ ਦਰੁਸਤਗੀਆਂ ਕਰਵਾਓ, ਇਤਰਾਜ਼ ਜ਼ਾਹਿਰ ਕਰੋ, ਤੇ ਜੇ ਹੁਣ ਕਿਸੇ ਦੀ ਕੋਈ ਗੜਬੜੀ ਹੈ, ਲੋਕੀ ਕਹਿੰਦੇ ਜੀ ਅਸੀਂ ਤਾਂ ਦੇਖਣ ਹੀ ਨਹੀਂ ਗਏ ਜਾਂ ਸਾਨੂੰ ਸਮਝ ਹੀ ਨਹੀਂ ਆਇਆ, ਤੇ ਫਿਰ ਤੁਸੀਂ ਇਤਰਾਜ਼ ਜ਼ਾਹਿਰ ਨਹੀਂ ਕੀਤਾ ਤੇ ਇਹ 'ਚ ਸਰਕਾਰ ਦਾ ਕੋਈ ਕਸੂਰ ਨਹੀਂ। ਅਗਲਿਆਂ ਕੋਲ ਹੈਗਾ ਗਿਆ ਜਿਹੜਾ ਪ੍ਰੋਪਰ ਰਿਕਾਰਡ ਹੈ, ਠੀਕ ਹੈ, ਤਹਿਸੀਲਦਾਰ ਸਾਹਿਬ ਕੋਲ ਤਾਂ ਪ੍ਰੋਪਰ ਰਿਕਾਰਡ ਹੈ ਕਿ ਅਸੀਂ ਤਾਂ ਜੀ ਲਿਸਟਾਂ ਵੀ ਲਾਈਆਂ, ਅਸੀਂ ਨਕਸ਼ਾ ਵੀ ਲਾਇਆ, ਉਸ ਤੋਂ ਬਾਅਦ ਅਸੀਂ ਦੋ ਢਾਈ ਮਹੀਨਿਆਂ ਦਾ ਸਮਾਂ ਵੀ ਦਿੱਤਾ। ਥੋੜਾ ਸਮਾਂ ਨਹੀਂ ਹੁੰਦਾ ਜਿਹੜਾ ਹੈਗਾ, ਤਕਰੀਬਨ ਸੱਠ ਤੋਂ ਲੈ ਕੇ ਨੱਬੇ ਦਿਨ ਤੁਹਾਨੂੰ ਮਿਲਦੇ ਆ, ਇਹ ਥੋੜੇ ਦਿਨ ਤਾਂ ਨਹੀਂ ਹੁੰਦੇ ਕਿ ਤੁਹਾਨੂੰ ਪਤਾ ਨਹੀਂ ਲੱਗਿਆ। ਤਾਂ ਇਹਦੀ ਗੌਰ ਤੁਸੀਂ ਆਪ ਕਰਨੀ ਹੈ, ਕਿਉਂਕਿ ਬਹੁਤਾ ਕਰਕੇ ਕੀ ਹੁੰਦਾ ਪਿੰਡਾਂ ਦੇ ਵਿੱਚ ਜਾਂ ਤਾਂ ਅਸ਼ਟਾਮ ਦੇ ਉੱਤੇ ਹੀ ਖਰੀਦਦਾਰੀਆਂ ਹੋਈਆਂ ਹੋਈਆਂ ਨੇ, ਜਾਂ ਫਿਰ ਜਿਵੇਂ ਆਮ ਹੀ ਚੱਲਦਾ ਕਿ ਮੀਟਰ ਕਿਸੇ ਇੱਕ ਭਰਾ ਦੇ ਨਾਮ ਦੇ ਉੱਤੇ ਲੱਗਿਆ ਹੋਇਆ ਤੇ ਉਸ ਤੋਂ ਬਾਅਦ ਘਰ ਵੀ ਵੱਖੋ ਵੱਖਰੇ ਬਣ ਗਏ ਜਾਂ ਕਿਸੇ ਬਜ਼ੁਰਗ ਦੇ ਨਾਮ ਤੇ ਲੱਗਿਆ ਹੋਇਆ, ਬਜ਼ੁਰਗ ਹੁਣ ਇਸ ਦੁਨੀਆ ਦੇ ਵਿੱਚ ਵੀ ਨਹੀਂ ਹੈਗੇ, ਪਰ ਮੀਟਰ ਉਵੇਂ ਹੀ ਉਸੇ ਨਾਮ ਦੇ ਉੱਤੇ ਚੱਲੀ ਜਾਂਦਾ ਹੈ। ਅੱਛਾ, ਮੰਨ ਲਓ ਦੋ ਭਰਾਵਾਂ ਦੀ ਕੋਈ ਸਾਂਝੀ ਜਿਹੜੀ ਥਾਂ ਸੀਗੀ, ਇੱਕ ਕੋਲ ਪਹਿਲਾਂ ਦੂਜਾ ਸੀ ਫਿਰ ਦੂਜਾ ਸੀ, ਠੀਕ ਹੈ, ਤਾਂ ਪੰਚਾਇਤ ਦੀ ਰਜਾਮੰਦੀ ਦੇ ਨਾਲ ਹੀ ਆਪਸ 'ਚ ਉਹਨਾਂ ਨੇ ਫੇਰ ਬਦਲ ਕਰ ਲਿਆ ਵੀ ਤੂੰ ਇਹ ਥਾਂ ਵਰਤ ਲੈ, ਮੈਂ ਇਹ ਥਾਂ ਵਰਤ ਲੂੰਗਾ, ਠੀਕ ਹੈ। ਪਰ ਇਹ ਨਹੀਂ ਹੈਗਾ ਫਿਰ ਕਿ ਤੁਸੀਂ ਹੁਣ ਉਹਨੂੰ ਕਾਗਜ਼ਾਂ ਦੇ ਵਿੱਚ ਜ਼ਰੂਰ ਚੈੱਕ ਕਰਨਾ ਹੈ ਕਿ ਉਹ ਥਾਂ ਕਿਹਦੇ ਨਾਂ ਦੇ ਉੱਤੇ ਬੋਲਦੀ ਹੈ। ਜਿਵੇਂ ਕਿਸੇ ਨੇ ਕਿਹਾ ਸੀਗਾ ਕਿ ਜੇ ਪਰਿਵਾਰ ਦੇ ਵਿੱਚ ਦੋ ਜੀ ਰਹਿੰਦੇ ਆ, ਸੱਸ ਨੂੰਹ ਰਹਿੰਦੀਆਂ ਨੇ, ਤਾਂ ਉਹ ਕਿਹਦੇ ਨਾਂ ਦੇ ਉੱਤੇ ਹੋਊਗਾ। ਦੇਖੋ, ਜੇ ਜੱਦੀ ਜਾਇਦਾਦ ਹੈ, ਠੀਕ ਹੈ, ਤਾਂ ਜੱਦੀ ਜਾਇਦਾਦ ਦੇ ਵਿੱਚ ਫਿਰ ਉਹ ਦੋ ਹਿੱਸੇਦਾਰ ਬਣਨਗੇ ਹੀ ਬਣਨਗੇ। ਤੁਸੀਂ ਉੱਥੇ ਆਪਣਾ ਨਾਮ ਨਾਲ ਪਵਾ ਸਕਦੇ ਹੋ, ਉਹਨੂੰ ਦੋ ਹਿੱਸਿਆਂ ਦੇ ਵਿੱਚ ਵੰਡਿਆ ਜਾਊਗਾ। ਉਂਝ ਪਰ ਜਿਵੇਂ ਮੇਰਾ ਇਹ ਮੰਨਣਾ ਕਿ ਜਿਹੜੇ ਮਾਪੇ ਹੁੰਦੇ ਆ ਹਨਾ, ਉਹਨਾਂ ਨੇ ਜਾਇਦਾਦ ਜੇ ਉਹ ਨਾਮ ਕਰਾ ਵੀ ਲੈਂਦੇ ਤਾਂ ਧੀਆਂ ਪੁੱਤਰਾਂ ਨੂੰ ਦੇ ਹੀ ਦੇਣੀ ਹੁੰਦੀ ਹੈ। ਪਰ ਇਹਦੇ 'ਚ ਇੱਕ ਚੀਜ਼ ਦਾ ਤੁਸੀਂ ਬਹੁਤ ਧਿਆਨ ਰੱਖਣਾ, ਜਿਹੜਾ ਮੈਂ ਪਹਿਲਾਂ ਵੀ ਕਿਹਾ ਸੀ ਕਿ ਕਲਯੁਗ ਹੈ, ਠੀਕ ਹੈ। ਮੰਨ ਲਓ ਦੋਵੇਂ ਭਰਾਵਾਂ ਨੂੰ ਆਪਣਾ ਹਿੱਸਾ ਇੱਕ ਵਾਰ ਵੰਡ ਕੇ ਮਿਲ ਚੁੱਕਿਆ ਹੈ ਤੇ ਬਾਅਦ ਦੇ ਵਿੱਚ ਦੂਜਾ ਜਿਹੜਾ ਭਰਾ ਹੈ ਇੱਕ, ਹਨਾ, ਉਹਨੇ ਰਿਸਪੈਕਟ ਵਜੋਂ, ਆਨਰ ਵਜੋਂ ਉਹਨੇ ਆਪਣੀ ਥਾਂ ਜਿਹੜੀ ਹੈ ਮੰਨ ਲਓ ਮਾਪਿਆਂ ਦੇ ਨਾਮ ਕਰਵਾਤੀ, ਠੀਕ ਹੈ, ਤਾਂ ਦੂਜੇ ਭਰਾ ਨੇ ਕੱਲ੍ਹ ਨੂੰ ਫਿਰ ਮਾਪਿਆਂ ਦੀ ਜਾਇਦਾਦ ਦੇ ਵਿੱਚ ਦਾਅਵੇਦਾਰ ਬਣ ਕੇ ਖੜਾ ਹੋ ਜਾਣਾ, ਕਿਉਂਕਿ ਉਹ ਉਹਦੇ ਮਾਪਿਆਂ ਦੀ ਜਾਇਦਾਦ ਹੈ, ਠੀਕ ਹੈ। ਤਾਂ ਇਸ ਚੀਜ਼ ਦਾ ਜ਼ਰੂਰ ਤੁਸੀਂ ਧਿਆਨ ਰੱਖਣਾ। ਇਹ ਸਾਰੀਆਂ ਗੱਲਾਂ ਮੈਂ ਕੋਸ਼ਿਸ਼ ਕੀਤੀ ਹੈ ਕਿ ਜਿੰਨੇ ਵੀ ਸਵਾਲ ਮੇਰੇ ਕੋਲ ਆਏ ਹੋਏ ਸੀ ਉਹਨਾਂ ਸਾਰਿਆਂ ਦਾ ਜਵਾਬ ਦਵਾਂ। ਫਿਰ ਵੀ ਜੇਕਰ ਤੁਹਾਨੂੰ ਲੱਗਦਾ ਕਿ ਕੋਈ ਜਾਣਕਾਰੀ ਜਿਹੜੀ ਆ ਉਹ ਰਹਿ ਗਈ ਹੈ, ਤਾਂ ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਪੁੱਛ ਸਕਦੇ ਹੋ, ਮੈਂ ਜਵਾਬ ਦੇਣ ਦੀ ਕੋਸ਼ਿਸ਼ ਕਰੂੰਗੀ। ਇਹ ਸਿਰਫ ਇਕੱਲੇ ਪਿੰਡਾਂ ਦੇ ਵਿੱਚ ਨਹੀਂ, ਸ਼ਹਿਰਾਂ ਦੇ ਵਿੱਚ ਵੀ ਇਹ ਕੰਮ ਜਿਹੜਾ ਹੈਗਾ ਇਹ ਸ਼ੁਰੂ ਹੋਣਾ, ਕਿਉਂਕਿ ਇਹ ਥਾਵਾਂ ਲਾਲ ਲਕੀਰ ਅੰਦਰਲੀਆਂ ਇਕੱਲੀਆਂ ਪਿੰਡਾਂ ਦੇ ਵਿੱਚ ਨਹੀਂ ਹੈਗੀਆਂ, ਸ਼ਹਿਰਾਂ ਦੇ ਵਿੱਚ ਵੀ ਬਹੁਤ ਸਾਰੀਆਂ ਜਿਹੜੀਆਂ ਥਾਵਾਂ ਨੇ ਉਹ ਹੈਗੀਆਂ। ਸੋ ਤੁਸੀਂ ਇਹਦੀ ਗੌਰ ਜਿਹੜੀ ਆ ਉਹ ਜ਼ਰੂਰ ਕਰਨੀ ਹੈ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਮੈਨੂੰ ਉਮੀਦ ਹੈ ਕਿ ਇਹ ਜਾਣਕਾਰੀ ਤੁਹਾਡੇ ਲਈ ਲਾਹੇਵੰਦ ਹੋਊਗੀ। ਫਿਰ ਵੀ ਜੇ ਕੁਝ ਰਹਿ ਗਿਆ, ਮੈਨੂੰ ਕਮੈਂਟਾਂ ਦੇ ਵਿੱਚ ਪੁੱਛ ਲਿਓ, ਜਵਾਬ ਮੈਂ ਦੇਣ ਦੀ ਕੋਸ਼ਿਸ਼ ਕਰੂੰਗੀ। ਤੇ ਜੇਕਰ ਤੁਸੀਂ ਹਾਲੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇ ਲਈ Randeep Pandher official ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਇਸ ਦੇ ਨਾਲ ਹੀ ਪ੍ਰੋਗਰਾਮ ਦਾ ਵੇਲਾ ਮੁੱਕਦਾ, ਹੁਣ ਦਿਓ ਇਜਾਜ਼ਤ।